ਭਾਜਪਾ ਆਗੂ ਸਰੂਪ ਚੰਦ ਸਿੰਗਲਾ ਪੂਰਾ ਤਾਮਝਾਮ ਤੇ ਲਾਮਲਸ਼ਕਰ ਲੈ ਕੇ ਜ਼ੋਰਾਂ ਸ਼ੋਰਾਂ ਦੇ ਨਾਲ ਬਠਿੰਡਾ ਦੇ ਪਿੰਡ ਝੁੰਬਾ ਵਿਖੇ ਬਠਿੰਡਾ ਤੋਂ ਉਮੀਦਵਾਰ ਪਰਮਪਾਲ ਕੌਰ ਹੋਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਗਏ ਸਨ, ਪਰ ਅੱਗਿਓਂ ਸਿੰਗਲਾ ਦੇ ਟਾਕਰੇ ਕਿਸਾਨਾਂ ਦੇ ਨਾਲ ਹੋ ਗਏ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਾਂਗਾਂ ਤੇ ਡਾਂਗਾਂ ਦੇ ਵਿੱਚ ਝੰਡੇ ਪਾ ਕੇ ਖੜੇ ਕਿਸਾਨਾਂ ਨੇ ਹਰ ਵਾਰ ਦੀ ਤਰ੍ਹਾਂ ਭਾਜਪਾ ਆਗੂ ਦਾ ਜ਼ੋਰਾਂ ਸ਼ੋਰਾਂ ਦੇ ਨਾਲ ਵਿਰੋਧ ਕੀਤਾ। ਐਨਾ ਹੀ ਨਹੀਂ ਜਨਾਬ, ਅੱਗੇ ਦੇਖੋ ਫਿਰ ਕਿਸਾਨਾਂ ਨੇ ਕਿਵੇਂ ਸਿੰਗਲਾ ਨੂੰ ਗੱਡੀ ਚੋਂ ਥੱਲੇ ਉਤਾਰਿਆ ਤੇ ਫਿਰ ਸਵਾਲਾਂ ਦੀ ਝੜੀ ਲਗਾ ਦਿੱਤੀ। ਗਰਮਾ ਗਰਮ ਵਿਰੋਧ ਹੁੰਦਾ ਦੇਖ ਭਾਜਪਾ ਆਗੂ ਨੇ ਵੀ ਆਪਣੇ ਸੁਰ ਬਦਲ ਲਏ।
ਸਿੰਗਲਾ ਜੀ, ਇੱਕੋ ਗੱਲ ਤੁਹਾਡੀ ਤਿੰਨ ਸੌ ਮੰਡੀ ਘੋਸ਼ਿਤ ਹੋ ਗਈ, ਸਾਡਾ ਆੜ੍ਹਤੀਆ ਮਰ ਗਿਆ, ਸਾਡਾ ਧਾਨਕਾ ਮਰ ਗਿਆ, ਸਾਡਾ ਪਾਣੀ ਪਿਆਉਣ ਵਾਲਾ ਮਰ ਗਿਆ। ਜੇ ਸਾਡਾ ਆੜ੍ਹਤੀਆ ਮਰ ਗਿਆ, ਕਿਸਾਨੀ ਖਤਮ ਹੈ। ਤੇ ਅਸੀਂ ਉਹਨਾਂ ਦੀ ਵੀ ਰਾਖੀ ਕਰਦੇ ਹਾਂ। ਇਹ ਕਿਉਂ ਕਰ ਰਿਹਾ? ਵੱਡੇ ਵੱਡੇ ਮਾਲ ਬਣਾ ਕੇ ਸਾਰੀਆਂ ਕਣਕਾਂ ਉੱਥੇ ਲਿਜਾ ਰਿਹਾ।
ਤੁਹਾਡੀਆਂ ਸਾਰੀਆਂ ਜਾਇਜ਼ ਮੰਗਾਂ ਜਿਹੜੀਆਂ।
ਧੰਨਵਾਦ ਹੈ, ਤੁਸੀਂ ਸਾਡੀ ਇਹ ਗੱਲ ਤੇ ਅਮਲ ਤਾਂ ਕੀਤਾ ਹੈ ਨਾ। ਤੁਸੀਂ ਅਮਲ ਕੀਤਾ, ਅਸੀਂ ਇਕੱਠ ਹੀ ਨਹੀਂ ਕਰਦੇ, ਪਹਿਲਾਂ ਹੀ ਆ ਜਾਂਦੇ।
ਤੁਸੀਂ ਸਾਡੇ ਆ, ਸਾਡੇ।
ਬਿਲਕੁਲ ਤੁਹਾਡੇ ਆ। ਤੇ ਵੇਖੋ ਮਨੀਪੁਰ ਦੇ ਵਿੱਚ ਗੱਡੀਆਂ ਚੜਾਈਆਂ ਜੀ, ਕੀ ਉੱਥੇ ਲੋਕਾਂ ਨਾਲ ਬੁਰਾ ਹਾਲ ਕੀਤਾ। ਹਮੀਰਪੁਰ ਖੀਰੀ ਦੇ ਵਿੱਚ ਕੀ ਕੀਤਾ। ਇਹਨਾਂ ਲੋਕਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕਿਸਾਨ ਯੂਨੀਅਨ ਏਕਤਾ, ਸਾਡਾ ਭਾਈਚਾਰਾ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ?
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਝੁੰਬੇ ਪਿੰਡ 'ਚ ਇਹਨੇ ਜਿਹੜੀ ਬੀਜੇਪੀ ਦੀ ਪਰਮ ਕੌਰ ਕੌਰ ਮਲੂਕਾ ਉਹਨੇ ਆਉਣਾ ਸੀ, ਤਾਂ ਜਦੋਂ ਕਿਸਾਨ ਜਥੇਬੰਦੀ ਉਗਰਾਹਾਂ ਨੂੰ ਤੇ ਸਿੱਧੂਪੁਰ ਨੂੰ ਪਤਾ ਲੱਗਿਆ ਤਾਂ ਅਸੀਂ ਸਪੀਕਰ ਤੇ ਅਨਾਉਂਸਮੈਂਟ ਕੀਤੀ, ਤਾਂ ਪ੍ਰਸ਼ਾਸਨ ਨੂੰ ਵੀ ਪਤਾ ਲੱਗਾ ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ। ਉਹ ਪਰਮਜੀਤ ਕੌਰ ਮਲੂਕਾ ਤਾਂ ਨਹੀਂ ਆਈ ਵਿਰੋਧ ਦੇ ਡਰਦੇ ਮਾਰੀ, ਮਤਲਬ ਨਾ ਝੱਲਦੇ ਹੋਏ ਵਿਰੋਧ। ਤੇ ਜਿਹੜਾ ਸਰੂਪ ਚੰਦ ਸਿੰਗਲਾ ਦਲ ਬਦਲੂ ਆ, ਪਹਿਲਾਂ ਅਕਾਲੀਆਂ 'ਚ ਰਿਹਾ ਤਾਂ ਹੁਣ ਉਹ ਬੀਜੇਪੀ 'ਚ ਹੋਇਆ ਪਿਆ, ਤਾਂ ਕਰਕੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ ਤਾਂ ਕੋਈ ਉਹਨੂੰ ਜਵਾਬ ਜਵਾਬ ਤਸੱਲੀ ਬਖਸ਼ ਨਹੀਂ ਆਇਆ। ਜਿਹੜੀ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਆ ਤੇ ਜਿਹੜੀ ਨਕੀਆ ਸਾਡਾ ਕਾਸ਼ਦੀਪ ਅਰਸ਼ਦੀਪ ਜਿਹਦੇ ਸਿੱਧੀਆਂ ਗੋਲੀਆਂ ਭਾਜਪਾ ਸਰਕਾਰ ਨੇ ਮਾਰੀਆਂ, ਕਾਤਲ ਆਹੋ ਲਖੀਮਪੁਰ ਖੀਰੀ 'ਚ ਸਿੱਧੀਆਂ ਨਕੀਆ ਗੱਡੀਆਂ ਚੜਾਈਆਂ ਅਜੇ ਮਿਸ਼ਰਾ ਨੂੰ, ਤਾਂ ਉਹਦੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜੇ ਮਤਲਬ ਅੱਜ ਅਸੀਂ ਪਿੰਡ ਝੁੰਬੇ ਪਿੰਡ 'ਚ ਇਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਤੇ ਨਾਅਰੇਬਾਜ਼ੀ ਕੀਤੀ ਆ। ਤਾਂ ਕਰਕੇ ਕਿ ਜਿਹੜੇ ਕਾਤਲ ਬੀਜੇਪੀ ਆ ਕਿਸਾਨਾਂ ਦੀ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ।
ਤਾਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਸੰਯੁਕਤ ਮੋਰਚੇ ਤੇ ਤੇ ਜਦੋਂ ਵੀ ਇਹ ਹੋਰ ਪਿੰਡਾਂ 'ਚ ਜਾਣਗੇ, ਉਹਨਾਂ ਦਾ ਲਗਾਤਾਰ ਇਹਨਾਂ ਦਾ ਵਿਰੋਧ ਆ ਜਿਹੜਾ ਲਗਾਤਾਰ ਹੁੰਦਾ ਰਹੂਗਾ।
ਸੰਯੁਕਤ ਕਿਸਾਨ ਮੋਰਚਾ ਆਗੂ ਜਗਸੀਰ ਸਿੰਘ ਝੁੰਬਾ ਹੋਰਾਂ ਦਾ ਕਹਿਣਾ ਹੈ ਕਿ ਭਾਜਪਾ ਨੇ ਸਾਡੇ ਨਾਲ ਧੱਕਾ ਕੀਤਾ ਹੈ, ਸੋ ਜਿੱਥੇ ਵੀ ਭਾਜਪਾ ਦੇ ਆਗੂ ਚੋਣ ਪ੍ਰਚਾਰ ਕਰਨ ਲਈ ਜਾਣਗੇ, ਉਹਨਾਂ ਦਾ ਐਵੇਂ ਹੀ ਵਿਰੋਧ ਕਰਦੇ ਰਹਾਂਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।